ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਕਿਤੇ ਵੀ ਕੈਬਨਿਟ ਮੰਤਰੀ ਜਾਂ ਮੁੱਖ ਮੰਤਰੀ ਕਿਤੇ ਵੀ ਆਉਂਦੇ ਨੇ ਚੋਣ ਪ੍ਰਚਾਰ ਲਈ ਅਸੀਂ ਉਹਨਾਂ ਦਾ ਜ਼ੋਰਦਾਰ ਸ਼ਬਦਾਂ ਦੇ ਵਿੱਚ ਵਿਰੋਧ ਕਰਾਂਗੇ ਕਾਲੀਆਂ ਝੰਡੀਆਂ ਲੈ ਕੇ ਸਾਰੇ ਵਰਕਰ ਸਾਥੀ ਇਕੱਠੇ ਹੋ ਕੇ ਵਿਰੋਧ ਕਰਾਂਗੇ ਤੇ ਪਿੰਡਾਂ ਦੇ ਵਿੱਚ ਵੀ ਜਿੱਥੇ ਕਿਤੇ ਵੀ ਉਹ ਆਉਂਦੇ ਨੇ ਉੱਥੇ ਵੀ ਅਸੀਂ ਜਾ ਕੇ ਉਹਨਾਂ ਦਾ ਵਿਰੋਧਾ ਜਿਹੜਾ ਪ੍ਰਦਰਸ਼ਨ ਕਰਾਂਗੇ ਜਿਹੜਾ ਇਹ ਵਿਰੋਧ ਦਾ ਕਾਰਨ ਹੈ ਜੀ ਅਸੀਂ ਲੰਬੇ ਸਮੇਂ ਤੋਂ ਜਿਹੜਾ ਸੰਘਰਸ਼ ਕਰਦੇ ਆ ਰਹੇ ਹਾਂ ਵੱਖ-ਵੱਖ ਸਰਕਾਰਾਂ ਦੇ ਸਮੇਂ ਪਰ ਜੇਕਰ ਇਸ ਸਰਕਾਰ ਦੇ ਸਮੇਂ ਦੇ ਵਿੱਚ ਦੇਖੀਏ ਅਸੀਂ ਇੰਨੇ ਸੰਘਰਸ਼ ਜਿਹੜੇ 2 ਸਾਲ ਦੇ ਵਿੱਚ ਇਹਨਾਂ ਦੇ ਸਰਕਾਰ ਬਣੀ ਨੂੰ ਹੋ ਗਏ ਇਹਨੇ ਕਰ ਚੁੱਕਿਆ ਪਰ ਹਾਲ ਤੱਕ ਭਗਵੰਤ ਮਾਨ ਮੁੱਖ ਮੰਤਰੀ ਇੱਕ ਵਾਰ ਵੀ ਮੀਟਿੰਗ ਦੇ ਵਿੱਚ ਜਿਹੜਾ ਨਹੀਂ ਬੈਠੇ ਹੈਗੇ 20 ਵਾਰੀ ਸਾਨੂੰ ਪ੍ਰਸ਼ਾਸਨ ਮੀਟਿੰਗ ਦੇ ਚੁੱਕਿਆ ਜਨ ਸਪਲਾਈ ਤੇ ਸੈਨੀਟੇਸ਼ਨ ਕੰਟਰੈਕਟ ਵਰਕਰਸ ਯੂਨੀਅਨ ਦੇ ਵੱਲੋਂ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਪੰਜਾਬ ਸਰਕਾਰ ਖਿਲਾਫ ਸੰਘਰਸ਼ ਦਾ ਵਿਗੁੱਲ ਬੁਝਾਉਂਦੇ ਹੋਏ ਵੱਡਾ ਐਲਾਨ ਕਰ ਦਿੱਤਾ ਗਿਆ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦਾ ਕੋਈ ਵੀ ਲੀਡਰ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੀ ਕਿਉਂ ਨਾ ਹੋਵੇ ਜੇ ਸ਼੍ਰੀ ਫਤਿਹਗੜ੍ਹ ਸਾਹਿਬ ਇਲਾਕੇ ਦੇ ਵਿੱਚ ਆਏ ਤਾਂ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕਰਾਂਗੇ ਪ੍ਰਦਰਸ਼ਨਕਾਰੀਆਂ ਦਾ ਦੋਸ਼ ਹੈ ਕਿ ਸਾਨੂੰ ਪੱਕਾ ਨਹੀਂ ਕੀਤਾ ਜਾ ਰਿਹਾ ਇਸੇ ਲਈ ਸਾਡੇ ਵੱਲੋਂ ਇਹ ਵੱਡਾ ਫੈਸਲਾ ਚੋਣਾਂ ਤੋਂ ਠੀਕ ਪਹਿਲੇ ਲਿਆ ਗਿਆ ਇਸ ਮੌਕੇ ਤੇ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਪੰਜੋਲੀ ਨੇ ਮੀਡੀਆ ਨੂੰ ਸਾਰੀ ਗੱਲਬਾਤ ਦੱਸਦੇ ਹੋਏ ਕਿ ਕੁਝ ਕਿਹਾ ਆ ਉਸ ਹੁੰਦੇ ਆ ਅੱਜ ਅਸੀਂ ਜਲ ਸਪਲਾਈ ਸੈਨੀਟੇਸ਼ਨ ਕੰਟਰੈਕਟਰ ਵਰਕਰ ਜੁਨੀਅਰ ਰਜਿਸਟਰ ਨੰਬਰ 31 ਅੱਜ ਅਸੀਂ ਮੀਟਿੰਗ ਕਰਕੇ ਪਹਿਲਾਂ ਤਾਂ ਜਿਹੜਾ ਮਈ ਦੇਸ ਦਾ ਆ ਰਿਹਾ ਦਿਹਾੜਾ ਉਹ ਮਨਾਵਾਂਗੇ ਉਹਨਾਂ ਨੂੰ ਲਾਲ ਸਲਾਮ ਮਈ ਦੇਸ ਦੇਮ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੀਆਂ ਜਿਹੜੀਆਂ ਮਨਾਵਾਂਗੇ ਉਹ ਅਸੀਂ ਪਟਿਆਲੇ ਜਾ ਕੇ ਸਰਕਲ ਪਧਰੀਆਂਗੇ ਤੇ ਦੂਜਾ ਜਿਹੜਾ ਸਾਡਾ ਮਸਲਾ ਅੱਜ ਅਸੀਂ ਪਹਿਲਾਂ 19 ਤਰੀਕ ਨੂੰ ਇੱਥੇ ਭਗੰਤ ਮਾਨ ਜੀ ਆਏ ਸੀਗੇ ਉੱਥੇ ਸਾਡਾ ਪ੍ਰਸ਼ਾਸਨ ਦੇ ਦਬਾਅ ਕਾਰਨ ਜਾਂ ਸਾਡਾ ਕਿਸੇ ਵੀ ਕਾਰਨ ਕਰਕੇ ਉਹ ਮਸਲਾ ਜਿਹੜਾ ਉੱਥੇ ਵਿਰੋਧ ਨਹੀਂ ਹੋ ਪਾਇਆ ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਕਿਤੇ ਵੀ ਕੈਬਨਿਟ ਮੰਤਰੀ ਜਾਂ ਮੁੱਖ ਮੰਤਰੀ ਕਿਤੇ ਵੀ ਆਉਂਦੇ ਨੇ ਚੋਣ ਪ੍ਰਚਾਰ ਲਈ ਅਸੀਂ ਉਹਨਾਂ ਦਾ ਜ਼ੋਰਦਾਰ ਸ਼ਬਦਾਂ ਦੇ ਵਿੱਚ ਵਿਰੋਧ ਕਰਾਂਗੇ ਕਾਲੀਆਂ ਝੰਡੀਆਂ ਲੈ ਕੇ ਸਾਰੇ ਵਰਕਰ ਸਾਥੀ ਇਕੱਠੇ ਹੋ ਕੇ ਵਿਰੋਧ ਕਰਾਂਗੇ ਤੇ ਪਿੰਡਾਂ ਦੇ ਵਿੱਚ ਵੀ ਜਿੱਥੇ ਕਿਤੇ ਵੀ ਉਹ ਆਉਂਦੇ ਨੇ ਉੱਥੇ ਵੀ ਅਸੀਂ ਜਾ ਕੇ ਉਹਨਾਂ ਦਾ ਵਿਰੋਧ ਜਿਹੜਾ ਪ੍ਰਦਰਸ਼ਨ ਕਰਾਂਗੇ ਜਾਰੀ ਰੱਖਾਂਗੇ ਜਿਹੜਾ ਘਰਾਓ ਕਰੋਗੇ ਸਾਰਾ ਕਾਲੀ ਝੰਡੀਆਂ ਲੈ ਕੇ ਤੁਸੀਂ ਕਹਿੰਦੇ ਹੋ ਤੇ ਕਿੱਥੇ ਕਿੱਥੇ ਕਰੋਗੇ ਸਾਰਾ ਇਹ ਜਿਹੜਾ ਵਿਰੋਧ ਹੈ ਜੀ ਜੇਕਰ ਉਹ ਕਿਤੇ ਵੀ ਆਉਂਦੇ ਨੇ ਪਿੰਡਾਂ ਦੇ ਵਿੱਚ ਵੀ ਆਉਣਗੇ ਤਾਂ ਅਸੀਂ ਉੱਥੇ ਵੀ ਇਕੱਠ ਕਰਕੇ ਵਿਰੋਧ ਕਰਾਂਗੇ ਜੇਕਰ ਉਹ ਸ਼ਹਿਰ ਦੇ ਵਿੱਚ ਕਿਤੇ ਆਉਂਦੇ ਨੇ ਤਾਂ ਉੱਥੇ ਵੀ ਅਸੀਂ ਪਹੁੰਚ ਕੇ ਵਿਰੋਧ ਕਰਾਂਗੇ ਜਿਹੜਾ ਇਹ ਵਿਰੋਧ ਦਾ ਕਾਰਨ ਹੈ ਜੀ ਅਸੀਂ ਲੰਬੇ ਸਮੇਂ ਤੋਂ ਜਿਹੜਾ ਸੰਘਰਸ਼ ਕਰਦੇ ਆ ਰਹੇ ਹਾਂ ਵੱਖ-ਵੱਖ ਸਰਕਾਰਾਂ ਦੇ ਸਮੇਂ ਪਰ ਜੇਕਰ ਇਸ ਸਰਕਾਰ ਦੇ ਸਮੇਂ ਦੇ ਵਿੱਚ ਦੇਖੀਏ ਅਸੀਂ ਇੰਨੇ ਸੰਘਰਸ਼ ਜਿਹੜੇ 2 ਸਾਲ ਦੇ ਵਿੱਚ ਇਹਨਾਂ ਦੇ ਸਰਕਾਰ ਬਣੀ ਨੂੰ ਹੋ ਗਏ ਇਹਨੇ ਕਰ ਚੁੱਕਿਆ ਪਰ ਹਾਲ ਤੱਕ ਭਗਵੰਤ ਮਾਨ ਮੁੱਖ ਮੰਤਰੀ ਇੱਕ ਵਾਰ ਵੀ ਮੀਟਿੰਗ ਦੇ ਵਿੱਚ ਜਿਹੜਾ ਨਹੀਂ ਬੈਠੇ ਹੈਗੇ 20 ਵਾਰੀ ਸਾਨੂੰ ਪ੍ਰਸ਼ਾਸਨ ਮੀਟਿੰਗ ਦੇ ਚੁੱਕਿਆ ਸਾਡਾ ਇਹਦੇ ਵਿੱਚ ਮੈਨ ਇਹੀ ਹੈ ਵੀ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਜਲ ਘਰਾਂ ਦੀਆਂ ਸਕੀਮਾਂ ਚਲਾ ਰਹੇ ਹਾਂ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਜਿਹੜੀ ਸਹੂਲਤਾਂ ਮੁਹਾਇਆ ਕਰਵਾ ਰਹੇ ਹਾਂ ਤੇ ਉਹਦੇ ਵਿੱਚ ਅਸੀਂ 15 15 20 20 ਸਾਲਾਂ ਤੋਂ ਕੰਮ ਕਰ ਰਹੇ ਆ ਰਹੇ ਹਾਂ ਉਹ ਸਾਨੂੰ ਜਿਹੜਾ ਕੰਮ ਆ ਅਸੀਂ ਪੱਕੇ ਤੇ ਰਜਗਾਰ ਪੱਕਾ ਦਿੱਤਾ ਜਾਵੇ ਤੇ ਚਾਹਾਂ ਜੋ ਸਾਡਾ ਜਿਹੜਾ ਰੋਜ਼ਗਾਰ ਸੇਫ ਹੋ ਚੁੱਕੇ ਤੇ ਅਸੀਂ ਸਾਡਾ ਘਰ ਦੇ ਜਿਹੜੇ ਚੁੱਲ੍ਹੇ ਨੇ ਗੁਜ਼ਾਰਾ ਉਹ ਵਧੀਆ ਢੰਗ ਨਾਲ ਹੋ ਸਕੇ। ਸਕਾਈਨਸ ਪੰਜਾਬ ਦੇ ਲਈ ਸ਼੍ਰੀ ਫਤਿਹਗੜ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।